ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਜੋ ਇਹ ਅ, ਪੁਰਾਤਨ ਡਿਓੜੀ ਬਾਬਾ ਗੁਰਦਿੱਤਾ ਜੀ ਦੀ, ਅ, ਪੌੜੀਆਂ ਚੜ੍ਹਦੇ ਜਿੱਥੋਂ ਆਪਾਂ ਤੇ ਉਹਦੇ ਖੱਬੇ ਸਾਈਡ ਦੀ ਜੋ ਡੰਗਾ ਸਾਰਾ ਬਹਿ ਗਿਆ ਹੈ ਤੇ ਪੋ- ਅ, ਡਿਓੜੀ ਗਿਰਨ ਦਾ ਖਤਰਾ ਹੈ। ਸਮੂਹ ਸੰਗਤਾਂ, ਇਲਾਕਾ ਜਿੰਨੀ ਵੀ ਇਹ ਸੰਗਤਾਂ ਮੀਡੀਆ ਰਾਹੀਂ ਸੁਣ ਰਹੀਆਂ ਹਨ, ਆ ਕੇ ਜਲਦੀ ਤੋਂ ਜਲਦੀ ਇਹਨਾਂ ਨੂੰ ਸੇਵਾ ਕਰਨ ਦੀ ਲੋੜ ਹੈ। ਇੱਥੇ ਜੋ ਸ਼੍ਰੋਮਣੀ ਕਮੇਟੀ ਨੇ ਵੀ ਆਪਣੇ ਬੰਦੇ ਲਾ ਕੇ ਸ਼ੁਰੂ ਕਰਤਾ ਵਾ ਕੰਮ, ਤੇ ਮੈਂ ਜਿੱਥੇ ਵੀ ਤੱਕ ਇਸ, ਅ, ਆਪਾਂ ਸੁਣਦੇ ਹਾਂ, ਆ ਕੇ ਮੁੰਡੇ ਅ, ਆਪਣੇ ਨੌਜਵਾਨ ਆਪਣੇ ਘਰਾਂ ਤੋਂ ਉੱਥੋਂ ਹੀ ਜਿਹੜੀਆਂ ਬੋਰੀਆਂ ਭਰ ਕੇ ਲੈ ਕੇ ਆ ਰਹੇ ਹਨ। ਬਹੁਤ ਨੌਜਵਾਨਾਂ ਦਾ ਸਹਿਯੋਗ ਹੈ, ਵੱਧ ਤੋਂ ਵੱਧ ਸਹਿਯੋਗ ਕਰਨ ਦੀ ਲੋੜ ਹੈ।
ਮੇਰਾ ਨਾਮ ਅਮ- ਅਮਰਿੰਦਰ ਸਿੰਘ ਹੈ ਜੀ, ਕੀਰਤਪੁਰ ਸਾਹਿਬ ਤੋਂ ਹੈ, ਵਾਰਡ ਨੰਬਰ ਦਸ।
ਇਹ ਜਿਹੜਾ ਬਾਬਾ ਗੁਰਦਿੱਤਾ ਜੀ ਵਿਖੇ ਇੱਥੇ ਪਹਾੜੀ ਦੇ ਨਾਲ ਪਾੜ ਪਿਆ ਸੀ?
ਇਹ ਪਾੜ ਪਿਆ ਜੀ, ਇਹ ਤੇ ਅੱਜ ਦੇਖਿਆ ਮੈਨੇਜਰ ਸਾਹਿਬ ਨੇ, ਜਿੱਦਾਂ ਹੀ ਭਗਵੰਤ ਭਾਜੀ ਨੇ ਜਾਂ ਤੁਹਾਡੇ ਪੱਤਰ ਪ੍ਰੇਰਕਾਂ ਨੇ ਜਿੱਦਾਂ ਹੀ ਪਾਈ ਪੋਸਟ, ਉਦਾਂ ਹੀ ਆਈ ਦੇਖ ਕੇ ਇੱਥੇ ਆ ਗਏ। ਤੇ ਬਾਕੀ ਕੀਰਤਪੁਰ ਦੀ ਸੰਗਤ ਨੂੰ ਵੀ ਇਹ ਬੇਨਤੀ ਕਰਦੇ ਆ, ਭਾਈ ਆ ਜਾਓ ਇੱਥੇ, ਜਿੰਨੇ ਹੋ ਸਕਦੇ ਮੁੰਡੇ ਨੌਜਵਾਨ, ਸਿਆਣੇ ਵੀ ਆ, ਜਿੰਨਾ ਕੁ ਕੰਮ ਕਰ ਸਕਦੇ ਓਨਾ ਕੁ ਆ ਜਾਓ, ਇੱਥੇ ਬੰਦਿਆਂ ਦੀ ਲੋੜ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਇਹ ਤਿੰਨ ਚਾਰ ਦਿਨ ਹੋ ਗਏ, ਡਿਓੜੀ ਦੇ ਨਾਲ ਬਹੁਤ ਖਾਰਾਂ ਪੈ ਗਈਆਂ ਤੀਆਂ। ਫਿਲਹਾਲ ਤਾਂ ਅਸੀਂ ਜਦ ਬਾਰਿਸ਼ ਦੇ ਵਿੱਚ ਤਰਪਾਲਾਂ ਨਾਲ ਕੰਮ ਆਪਣਾ ਸੰਭਾਲਿਆ ਤੇ ਅੱਜ ਸਵੇਰ ਦੇ ਨੌਜਵਾਨ ਇਲਾਕੇ ਦੇ ਹੋਰ ਵੀ ਬਹੁਤ ਦੂਰ ਦੂਰ ਤੇ ਸਾਡੇ ਕੋਲ ਮਿੱਟੀ ਦੇ ਥੈਲੇ ਲੈ ਲੈ ਕੇ ਪਹੁੰਚ ਰਹੇ ਤੇ ਨੌਜਵਾਨ ਵੀ ਸਵੇਰ ਦੇ ਬਹੁਤ ਸਾਡੇ ਨਾਲ ਲੱਗੇ ਆ। ਬਹੁਤ ਜ਼ਿਆਦਾ ਅਸੀਂ ਅੱਜ ਕੰਮ ਕੀਤਾ, ਜਿਹੜੀ ਦੀ ਬਹੁਤ ਜ਼ਿਆਦਾ ਜ਼ਰੂਰਤ ਸੀ ਮਿੱਟੀ ਲਾਣੇ ਦੀ, ਤੇ ਕੱਲ੍ਹ ਨੂੰ ਵੀ ਇਸੇ ਤਰ੍ਹਾਂ ਕੰਮ ਚੱਲੂਗਾ। ਬੋਰੀਆਂ ਸਾਡੇ ਕੋਲ ਬਹੁਤ ਪੁੱਜ ਗਈਆਂ, ਪਰ ਅਸੀਂ ਨੌਜਵਾਨਾਂ ਨੂੰ ਅਪੀਲ ਕਰਦੇ ਹਾਂ ਕਿ ਕੱਲ੍ਹ ਨੂੰ ਵੱਧ ਤੋਂ ਵੱਧ ਪੁੱਜੋ, ਤਾਂ ਜੋ ਜਿਹੜਾ ਕੰਮ ਰਹਿੰਦਾ ਕੱਲ੍ਹ ਨੂੰ ਅਸੀਂ ਆਪਣਾ ਪੂਰਾ ਕਰ ਸਕੀਏ ਤੇ ਜਿਹੜੀ ਪੁਰਾਤਨ ਹੈ ਇਹਦਾ ਅਸੀਂ ਬਚਾਅ ਕਰ ਸਕੀਏ।